ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਇੱਕ ਸੌ ਅਠਾਈ ਨੰਬਰ ਪੇਪਰ ਬੇਟਾ ਭਾਗ ਪੰਜ ਬਟਾ ਦਸ ਸ਼ੁਰੂ ਕੀਤਾ ਹੋਇਆ ਹੈ। ਤਾਂ ਉਹਦੇ ਬੇਟਾ ਤੀਹ ਤੱਕ ਸਵਾਲ ਕਰ ਚੁੱਕੇ ਹਾਂ ਆਪਾਂ, ਹੁਣ ਇਕੱਤੀ ਨੰਬਰ ਸਵਾਲ ਦੇ ਉੱਤੇ ਆ ਗਏ। ਪਿਛਲੇ ਸਾਲਾਂ ਦੇ ਵਿੱਚ ਆਏ ਹੋਏ ਪੇਪਰਾਂ ਦੇ ਸਵਾਲ ਆ ਇਹ। ਤਾਂ ਸਵਾਲ ਨੰਬਰ ਇਕੱਤੀ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ, ਆਹ ਪਹਿਲੀ ਆਕ੍ਰਿਤੀ ਹੈ ਜਿਹੜੀ ਬੇਟਾ ਜਿਹੜੀ ਤੁਸੀਂ ਦੇਖਦੇ ਪਏ ਆ, ਆਹ ਇੱਕ ਵਰਗ ਬਣਿਆ, ਡਾਇਗਨਲ ਕੀਤਾ ਹੋਇਆ, ਇਹਦੇ ਸੈਂਟਰ ਦੇ ਵਿੱਚ ਆਹ ਚੈੱਕ ਵਾਲੀ ਲਾਈਨਾਂ ਹੈਗੀਆਂ ਤੇ ਹੇਠਾਂ ਜਿਹੜਾ ਗ੍ਰੇ ਲਾਈਨ ਹੈ, ਠੀਕ ਹੈ। ਨੈਕਸਟ ਸਟੈਪ ਦੇ ਵਿੱਚ ਬੇਟਾ ਕੀ ਹੁੰਦਾ ਵੀ ਇਹ ਸਾਰੇ ਦਾ ਸਾਰਾ ਇੱਥੋਂ ਨੱਬੇ ਡਿਗਰੀ ਦੇ ਉੱਤੇ ਘੁੰਮ ਜਾਂਦਾ ਹੈ, ਠੀਕ ਹੈ। ਜਦੋਂ ਇਹ ਘੁੰਮੂਗਾ ਤੇ ਲਾਈਨਾਂ ਦੀ ਡਾਇਰੈਕਸ਼ਨ ਵੀ ਇਸੇ ਤਰ੍ਹਾਂ ਹੀ ਘੁੰਮ ਜੂਗੀ, ਠੀਕ ਹੈ। ਇਸੇ ਤਰ੍ਹਾਂ ਹੀ ਬੇਟਾ ਆਹਾ ਬਣਿਆ ਹੋਇਆ ਆਹ ਆਕ੍ਰਿਤੀ, ਇਹ ਵੀ ਨੱਬੇ ਡਿਗਰੀ ਤੇ ਇਸ ਤਰ੍ਹਾਂ ਘੁੰਮ ਜਾਊਗੀ। ਤਾਂ ਜਦੋਂ ਬੇਟਾ ਨੱਬੇ ਡਿਗਰੀ ਤੇ ਘੁੰਮੂਗੀ ਤਾਂ ਆਹ ਲਾਈਨਾਂ ਦੀ ਡਾਇਰੈਕਸ਼ਨ ਵੀ ਉਸੇ ਤਰ੍ਹਾਂ ਹੀ ਘੁੰਮ ਜਾਊਗੀ। ਤਾਂ ਡੀ ਵਨ ਆਕ੍ਰਿਤੀ ਹੈ ਜਿਹੜੀ ਇਹਦੀ ਐਜ਼ ਏ ਰਾਈਟ ਆਨਸਰ ਬਣਦੀ ਪਈ ਹੈ। ਇਹ ਬਿਲਕੁਲ ਸਾਰੀ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ ਡੀ ਵਨ ਆਕ੍ਰਿਤੀ। ਤਾਂ ਇਸ ਕਰਕੇ ਡੀ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬੱਤੀ। ਸਵਾਲ ਨੰਬਰ ਬੱਤੀ ਧਿਆਨ ਦੇ ਨਾਲ ਦੇਖੋ ਬੇਟਾ, ਆ ਇੱਕ ਬੇਟਾ ਆ ਵਰਗ ਬਣਿਆ ਹੋਇਆ, ਵਰਗ ਦੇ ਵਿੱਚ ਆ ਲਕੀਰਾਂ ਦਾ ਡਿਜ਼ਾਈਨ ਹੈ ਤੇ ਉਹਦੇ ਵਿੱਚ ਟਰਾਇੰਗਲ ਆ। ਅਗਲੇ ਸਟੈਪ ਦੇ ਵਿੱਚ ਬੇਟਾ ਟਰਾਇੰਗਲ ਅੰਦਰ ਜਿਹੜੀ ਬਾਹਰ ਚਲੀ ਜਾਂਦੀ ਹੈ, ਲਾਈਨਾਂ ਦਾ ਡਿਜ਼ਾਈਨ ਉਵੇਂ ਰਹਿੰਦਾ, ਵਰਗ ਅੰਦਰ ਆ ਜਾਂਦਾ ਆ। ਉਦੋਂ ਅਗਲੇ ਸਟੈਪ ਦੇ ਵਿੱਚ ਬੇਟਾ ਆ ਧਿਆਨ ਨਾਲ ਦੇਖੋ, ਇੱਕ ਚੱਕਰ ਬਣਿਆ ਹੋਇਆ, ਚੱਕਰ ਦੇ ਵਿੱਚ ਡਿਜ਼ਾਈਨ ਹੈ ਤੇ ਉਹਦੇ ਅੰਦਰ ਵਰਗ ਆ। ਅਗਲੇ ਸਟੈਪ 'ਚ ਵਰਗ ਬਾਹਰ ਚਲਾ ਜਾਊਗਾ, ਅੰਦਰ ਚੱਕਰ ਰਹਿ ਜਾਊਗਾ ਤੇ ਡਿਜ਼ਾਈਨ ਆ ਜਿਹੜਾ ਉਹ ਵਰਗ ਦੇ ਵਿੱਚ ਆ ਜਾਊਗਾ ਤੇ ਬਾਕੀ ਜਿਹੜਾ ਹੈਗਾ ਚੱਕਰ ਬਲੈਂਕ ਹੋ ਜਾਊਗਾ। ਤਾਂ ਏ ਵਨ ਆਕ੍ਰਿਤੀ ਹੈ ਜਿਹੜੀ ਬੇਟਾ ਇਹਦਾ ਰਾਈਟ ਆਨਸਰ ਬਣਦਾ ਪਿਆ। ਏ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਤੀ। ਸਵਾਲ ਨੰਬਰ ਤੇਤੀ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ, ਸਵਾਲ ਨੰਬਰ ਤੇਤੀ 'ਚ ਸਾਨੂੰ ਕੀ ਕਹਿੰਦਾ ਪਿਆ ਬੇਟਾ? ਆਹ ਆਕ੍ਰਿਤੀ ਦਿਖਦੀ ਪਈ ਹੈ ਸਾਨੂੰ, ਆਹ ਤਿੰਨ ਚੱਕਰ ਆਪਸ ਦੇ ਵਿੱਚ, ਠੀਕ ਆ, ਕੱਟ ਰਹੇ ਆ ਇੱਕ ਦੂਜੇ ਨੂੰ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹਦੇ ਵਿੱਚ ਦੋ ਦੋ ਲਾਈਨਾਂ ਜਿਹੜੀਆਂ ਹੈਗੀਆਂ ਉਹ ਬਣੀਆਂ ਹੋਈਆਂ, ਠੀਕ ਹੈ। ਤਾਂ ਦੋ ਦੋ ਲਾਈਨਾਂ ਬਣਨ ਤੋਂ ਉਪਰੰਤ ਵਿੱਚ ਬੇਟਾ ਅਗਲੇ ਸਟੈਪ ਦੇ ਵਿੱਚ ਦੋਵੇਂ ਲਾਈਨਾਂ ਜੁਆਇੰਟ ਹੋ ਕੇ ਇੱਕ ਇੱਕ ਡਾਰਕ ਲਾਈਨ ਹੈ ਜਿਹੜੀ ਬਣਦੀ ਪਈ ਹੈ। ਸਿਮੀਲਰਲੀ ਬੇਟਾ ਆਹ ਟਰਾਇੰਗਲ, ਟਰਾਈ ਦੋ ਤਿੰਨ ਟਰਾਇੰਗਲਾਂ ਜਿਹੜੀਆਂ ਹੈ ਨਾ ਆਪਸ 'ਚ ਮਿਕਸ ਹੋਈਆਂ ਹੋਈਆਂ ਆ। ਤਾਂ ਇਦੂ ਅਗਲੇ ਸਟੈਪ ਦੇ ਵਿੱਚ ਕੀ ਹੋਊਗਾ? ਆਹ ਲਾਈਨਾਂ ਇਹਦੇ ਨਾਲ ਜੁੜ ਕੇ ਡਾਰਕ ਹੋ ਜਾਣਗੀਆਂ। ਤਾਂ ਸੀ ਵਨ ਆਕ੍ਰਿਤੀ ਹੈ ਜਿਹੜੀ ਬੇਟਾ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਸੀ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ।
ਸੀ ਨੂੰ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੌਂਤੀ। ਸਵਾਲ ਨੰਬਰ ਚੌਂਤੀ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ ਤੁਸੀਂ, ਤਾਂ ਬੇਟਾ ਇੱਕ ਐਰੋ ਬਣਿਆ ਹੋਇਆ ਤੇ ਆ ਜਿਹੜਾ ਹੈਗਾ ਐਸਲੋਟ ਬਣਿਆ ਹੋਇਆ ਐਰੋ, ਠੀਕ ਹੈ। ਇਹਦੀ ਬੈਕ ਸਾਈਡ ਦੇ ਉੱਤੇ ਐਰੋ ਦਾ ਬੈਕ ਸਾਈਡ ਹੈ ਜਿਹੜੀ ਉਹ ਬਣਾਈ ਹੋਈ ਹੈ, ਠੀਕ ਹੈ ਬੇਟਾ। ਅਗਲੇ ਸਟੈਪ ਦੇ ਵਿੱਚ ਬੇਟਾ ਕੀ ਹੁੰਦਾ, ਇਹ ਸਾਰੀ ਆਕ੍ਰਿਤੀ ਹੈ ਜਿਹੜੀ ਐਂਟੀ ਕਲੌਕ ਵਾਈਜ਼ ਪੰਤਾਲੀ ਡਿਗਰੀ ਦੇ ਉੱਤੇ ਘੁੰਮ ਜਾਂਦੀ ਹੈ, ਠੀਕ ਹੈ ਬੇਟਾ। ਇੱਥੋਂ ਇੱਥੇ ਜੇ ਇਹ ਤੀਰ ਇੱਥੋਂ ਇੱਥੇ ਆ ਜਾਂਦਾ ਤਾਂ ਫਿਰ ਇਹ ਨੱਬੇ ਡਿਗਰੀ ਤੇ ਹੋ ਜਾਣਾ। ਤੁਹਾਨੂੰ ਪਤਾ ਨਾ ਵੀ ਜਿਹੜਾ ਹੈਗਾ ਪੂਰੇ ਚੱਕਰ 'ਚ ਤਿੰਨ ਸੌ ਸੱਠ ਦਾ ਕੋਣ, ਆਹ ਪੋਰਸ਼ਨ ਇੱਕ ਨੱਬੇ ਦਾ ਹੁੰਦਾ, ਤਾਂ ਇਹ ਨੱਬੇ ਦਾ ਅੱਧ ਪੰਤਾਲੀ ਡਿਗਰੀ ਤੇ ਆਕ੍ਰਿਤੀ ਹੈ ਜਿਹੜੀ ਮੂਵ ਕਰ ਗਈ। ਪਰ ਬੇਟਾ ਆਹ ਜਿਹੜੀ ਜਿਹੜਾ ਆਹ ਤਾਂ ਐਰੋ ਉਵੇਂ ਹੀ ਰਿਹਾ, ਦੋਵੇਂ ਪਾਸੇ ਸੇਮ ਸੀ, ਪਰ ਆ ਜਿਹੜਾ ਸੈਂਟਰ ਵਾਲਾ ਐਰੋ ਸੀਗਾ ਇਹ ਬੇਟਾ ਡਾਇਰੈਕਸ਼ਨ ਬਦਲ ਗਿਆ, ਠੀਕ ਹੈ। ਉੱਪਰਲਾ ਪੋਰਸ਼ਨ ਸੀ ਜਿਹੜਾ ਹੇਠਲਾ ਪੋਰਸ਼ਨ ਸੀ ਉਹ ਉੱਪਰ ਵਾਲੇ ਪਾਸੇ ਨੂੰ ਚਲਾ ਗਿਆ। ਸਿਮੀਲਰਲੀ ਬੇਟਾ ਆਹ ਆਕ੍ਰਿਤੀ ਹੈ ਜਿਹੜੀ ਚੌਂਤੀ ਨੰਬਰ ਆਕ੍ਰਿਤੀ, ਧਿਆਨ ਦੇ ਨਾਲ ਦੇਖੋ ਤਾਂ ਚੌਂਤੀ ਨੰਬਰ ਆਕ੍ਰਿਤੀ ਦੇ ਵਿੱਚ ਬੇਟਾ ਕੀ ਹੋਊਗਾ, ਆਹ ਵੀ ਪੰਤਾਲੀ ਡਿਗਰੀ ਦੇ ਉੱਤੇ ਮੂਵ ਹੋਊਗੀ ਆਕ੍ਰਿਤੀ। ਆਹ ਪੁਆਇੰਟ ਆ ਜਿਹੜਾ ਇੱਥੇ ਆ ਜਾਊਗਾ ਸੈਂਟਰ ਪੰਤਾਲੀ ਡਿਗਰੀ ਤੇ, ਤਾਂ ਐਰੋ ਆ ਜਿਹੜਾ ਥੱਲੇ ਹੇਠਲੇ ਪਾਸੇ ਨੂੰ ਆ ਜਾਊਗਾ, ਠੀਕ ਹੈ। ਐਰੋ ਹੇਠਲੇ ਪਾਸੇ ਨੂੰ ਆ ਜਾਊਗਾ, ਬਾਕੀ ਆ ਪੰਤਾਲੀ ਡਿਗਰੀ ਤੇ ਉਸੇ ਤਰ੍ਹਾਂ ਹੀ ਮੂਵ ਕਰ ਜਾਊਗਾ, ਬਸ ਇਹਦੀ ਡਾਇਰੈਕਸ਼ਨ ਬਦਲੂਗੀ। ਤਾਂ ਜਦੋਂ ਬੇਟਾ ਅਸੀਂ ਬੀ ਵਨ ਆਕ੍ਰਿਤੀ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੀ ਵਨ ਆਕ੍ਰਿਤੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਵੀ ਆ ਬੇਟਾ ਪੰਤਾਲੀ ਡਿਗਰੀ ਤੇ ਮੂਵ ਕਰ ਗਈ, ਤਾਂ ਆ ਜਿਹੜਾ ਐਰੋ ਦਾ ਮੂੰਹ ਉੱਪਰ ਸੀ ਉਹ ਮੂੰਹ ਥੱਲੇ ਨੂੰ ਆ ਗਿਆ, ਤਾਂ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਿਆ ਸਾਡਾ ਸਵਾਲ ਨੰਬਰ ਪੈਂਤੀ। ਸਵਾਲ ਨੰਬਰ ਪੈਂਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ ਕੀ ਕਹਿੰਦਾ ਪਿਆ ਸਵਾਲ ਨੰਬਰ ਪੈਂਤੀ ਦੇ ਵਿੱਚ। ਇੱਕ ਬੇਟਾ ਚੱਕਰ ਬਣਿਆ ਹੋਇਆ ਹੈ, ਠੀਕ ਹੈ, ਉਹ ਚੱਕਰ ਛੋਟਾ ਹੋ ਜਾਂਦਾ, ਉਹਦੇ ਵਿੱਚ ਡਿਜ਼ਾਈਨ ਬਣ ਜਾਂਦਾ ਇਸ ਤਰ੍ਹਾਂ ਲਾਈਨਾਂ ਦਾ, ਠੀਕ ਹੈ। ਉਦੋਂ ਬਾਅਦ ਚ ਟ੍ਰਾਇੰਗਲ ਆ ਬੇਟਾ, ਟ੍ਰਾਇੰਗਲ ਦਾ ਆਕਾਰ ਵੀ ਛੋਟਾ ਹੋ ਜੂ ਤੇ ਵਿੱਚ ਡਿਜ਼ਾਈਨ ਬਣ ਜੂਗਾ। ਬੀ ਵਨ ਇਹ ਤਾਂ ਸੌਖਾ ਹੀ ਆ, ਸਿੱਧਾ ਹੀ ਆਨਸਰ ਆਉਂਦਾ ਪਿਆ। ਬੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੱਤੀ। ਨੰਬਰ ਛੱਤੀ ਧਿਆਨ ਨਾਲ ਦੇਖੋ ਬੇਟਾ, ਆਹ ਕੇ ਬਣਿਆ ਹੋਇਆ ਹੈ, ਠੀਕ ਹੈ। ਇਹ ਜਿਹੜਾ ਹੈਗਾ ਨੱਬੇ ਡਿਗਰੀ ਦੇ ਉੱਤੇ ਕਲੌਕ ਵਾਈਜ਼ ਘੁੰਮ ਜਾਂਦਾ। ਜਦੋਂ ਇਹ ਘੁੰਮ ਜਾਂਦਾ ਤਾਂ ਇਹਦੇ ਉੱਪਰ ਇਹਦੇ ਵਰਗੇ ਡਿਜ਼ਾਈਨ ਦੀ ਪਰਛਾਈ ਦਾ ਆਕਾਰ ਵੀ ਬਣ ਜਾਂਦਾ ਹੈ, ਠੀਕ ਹੈ ਬੇਟਾ। ਤਾਂ ਇਸੇ ਤਰ੍ਹਾਂ ਹੀ ਬੇਟਾ ਆਹ ਆਰ ਆ, ਆਰ ਟਾਈਪ ਆਕ੍ਰਿਤੀ ਹੈ, ਇਹ ਨੱਬੇ ਡਿਗਰੀ ਦੇ ਉੱਤੇ ਇਸ ਤਰ੍ਹਾਂ ਘੁੰਮ ਜਾਊਗੀ, ਆਰ ਬਣ ਜਾਊਗਾ, ਤਾਂ ਇਹਦੇ ਲੈਫਟ ਸਾਈਡ ਦੇ ਉੱਤੇ ਜਿਹੜਾ ਹੈਗਾ ਆਰ ਦੀ ਪਰਛਾਈ ਬਣ ਜਾਊਗੀ। ਤਾਂ ਡੀ ਵਨ ਆਕ੍ਰਿਤੀ ਨੂੰ ਜਦੋਂ ਧਿਆਨ ਨਾਲ ਦੇਖਦੇ ਹਾਂ, ਦੇਖੋ ਬੇਟਾ ਨੱਬੇ ਡਿਗਰੀ ਤੇ ਘੁੰਮ ਗਈ ਇੱਧਰੋਂ ਐ ਨੂੰ, ਆ ਆਰ ਦਾ ਆਰ ਰਹਿ ਗਿਆ ਤੇ ਆਰ ਦੀ ਪਰਛਾਈ ਹੈ ਜਿਹੜੀ ਇਹਦੇ ਇੱਧਰਲੇ ਪਾਸੇ ਬਣ ਗਈ। ਇਸ ਕਰਕੇ ਡੀ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੈਂਤੀ। ਸਵਾਲ ਨੰਬਰ ਸੈਂਤੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆਹ ਡਿਜ਼ਾਈਨ ਬਣਿਆ, ਇਹਦੇ ਵਿਚਾਲੇ ਚੱਕਰ ਹੈ ਬੇਟਾ। ਤਾਂ ਆਹ ਚੱਕਰ ਦੇ ਚਾਰੇ ਪਾਸਿਓਂ ਜਿਹੜਾ ਹੈਗਾ ਉਹਦੇ ਕਾਰਨਰ ਨੂੰ ਛੂੰਦੀਆਂ ਰੇਖਾਵਾਂ ਬਣ ਜਾਂਦੀਆਂ ਅਗਲੇ ਡਿਜ਼ਾਈਨ ਦੇ ਵਿੱਚ, ਠੀਕ ਹੈ ਬੇਟਾ। ਇਸੇ ਤਰ੍ਹਾਂ ਆਹ ਟਰਾਇੰਗਲ ਹੈ, ਟਰਾਇੰਗਲ ਦੇ ਵਿੱਚ ਬੇਟਾ ਜ਼ੀਰੋ ਬਣੀ ਹੋਈ ਹੈ, ਤਾਂ ਜ਼ੀਰੋ ਤੋਂ ਇੱਕ ਇੱਧਰਲੀ ਨੁੱਕਰ ਨੂੰ ਲਾਈਨ, ਇੱਕ ਇੱਧਰਲੇ ਕਾਰਨਰ ਤੇ, ਇੱਕ ਇੱਧਰਲੇ ਕਾਰਨਰ ਤੇ ਲਾਈਨ ਹੈ ਜਿਹੜੀ ਬਣ ਜਾਊਗੀ। ਤਾਂ ਇਸ ਕਰਕੇ ਬੇਟਾ A one ਆਕ੍ਰਿਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ। A one ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠੱਤੀ। ਸਵਾਲ ਨੰਬਰ ਅਠੱਤੀ, ਇਹਦੇ ਵਿੱਚ ਬੇਟਾ ਆਹ ਸਟੀਅਰਿੰਗ ਬਣਿਆ ਹੋਇਆ ਕਾਰ ਦਾ, ਅਗਲੇ ਪਾਸੇ ਕਾਰ ਦਿਖਾਈ ਹੋਈ ਹੈ, ਕਾਰ ਦੇ ਵਿੱਚ ਇਸ ਤਰ੍ਹਾਂ ਦਾ ਗੋਲ ਸਟੀਅਰਿੰਗ ਹੁੰਦਾ। ਆਹ ਬੇਟਾ ਸਾਈਕਲ ਦਾ ਜਿਹੜਾ ਸਟੀਅਰਿੰਗ ਬਣਾਇਆ ਹੋਇਆ ਹੈਗਾ ਆ, ਠੀਕ ਹੈ। ਤਾਂ ਇਦੂ ਅਗਲੇ ਪਾਸੇ ਬੇਟਾ ਕੀ ਆਊਗਾ ਫਿਰ? ਸਾਈਕਲ ਦਾ ਪਾਰਟ, ਸਪੇਅਰ ਪਾਰਟ ਆ, ਹੈ ਨਾ, ਹੈਂਡਲ ਬਣਿਆ ਹੋਇਆ ਸਾਈਕਲ ਦਾ, ਤੇ ਆਹ ਸਾਈਕਲ ਆ ਜਾਊਗਾ। B one ਇਹਦਾ ਰਾਈਟ ਆਨਸਰ ਹੈ ਜਿਹੜਾ ਉਹ ਅਸੀਂ ਟਿਕ ਕਰ ਦਵਾਂਗੇ। ਇਦੂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ ਉਨਤਾਲੀ। ਸਵਾਲ ਨੰਬਰ ਉਨਤਾਲੀ 'ਚ ਬੇਟਾ ਆ ਇੱਕ ਚਿੱਤਰ ਬਣਿਆ ਹੋਇਆ, ਇੱਕ ਬੰਦਾ ਲਾ ਲਓ ਜਾਂ ਕੁਛ ਵੀ ਲਾ ਲਓ, ਠੀਕ ਹੈ, ਜਾਂ ਇੱਕ ਬੱਚਾ ਲਾ ਲਓ, ਉਹਦੇ ਆਹ ਗੁੱਤਾਂ ਮੰਨ ਸਕਦੇ ਹਾਂ, ਹੈ ਨਾ, ਕੁਛ ਵੀ ਆਪਾਂ ਮੰਨ ਸਕਦੇ ਹਾਂ। ਤਾਂ ਆਹ ਹੇਠਲੇ ਅਗਲੇ ਚਿੱਤਰ 'ਚ ਇਹਦੇ ਸੈਂਟਰ ਦੇ ਵਿੱਚ ਇਹਨੂੰ ਡਿਵਾਈਡ ਕਰ ਦਿੰਦਾ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਬੇਟਾ ਆਹ ਇੱਕ ਚਿੱਤਰ ਬਣਿਆ ਹੋਇਆ ਆ, ਠੀਕ ਹੈ, ਵਿਸ਼ੇਸ਼ ਚਿੱਤਰ ਹੈ। ਇਹ ਚਿੱਤਰ ਇਸੇ ਤਰ੍ਹਾਂ ਉੱਪਰਲਾ ਪੋਰਸ਼ਨ ਇਸੇ ਤਰ੍ਹਾਂ ਹੀ ਰਹਿ ਜਾਊਗਾ, ਇਹਦਾ ਵੀ ਐਵੇਂ ਰਹਿ ਗਿਆ ਸੀ, ਤਾਂ ਇਹਦੇ ਸੈਂਟਰ ਦੇ ਵਿੱਚ ਇੱਕ ਹੋਰ ਜਿਹੜਾ ਕੱਟ ਆ ਉਹ ਆ ਜਾਊਗਾ। ਤਾਂ ਬੇਟਾ ਜਦੋਂ ਅਸੀਂ ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ, ਆਹ ਸੈਂਟਰ ਦੇ ਵਿੱਚ ਇੱਕ ਹੋਰ ਕੱਟ ਆ ਜਿਹੜਾ ਆਇਆ ਹੋਇਆ ਆ, ਇੱਥੇ ਵੀ ਆਇਆ, ਪਰ ਬੇਟਾ ਇੱਥੇ ਇਹਦੇ ਦੋਵੇਂ ਹੱਥ ਆ ਜਿਹੜੇ ਉਹ ਉਹ ਨੇੜੇ ਨੇੜੇ ਕੀਤੇ ਹੋਏ ਆ, ਇਸ ਕਰਕੇ ਇਹ ਉੱਤਰ ਨਹੀਂ ਆਊਗਾ। ਆਹ ਆਕ੍ਰਿਤੀ ਉੱਪਰਲੀ ਆਕ੍ਰਿਤੀ ਨਾਲ ਉੱਪਰਲੀ ਰਲਦੀ ਪਈ ਹੈ, ਇਸ ਕਰਕੇ ਸੀ ਵਨ ਸਾਡਾ ਰਾਈਟ ਆਨਸਰ ਬਣ ਜਾਊਗਾ। ਤਾਂ ਠੀਕ ਹੈ ਬੇਟਾ, ਅਸੀਂ ਸੀ ਵਨ ਆਕ੍ਰਿਤੀ ਨੂੰ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਲੀ। ਸਵਾਲ ਨੰਬਰ ਚਾਲੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਆ ਬੇਟਾ ਇੱਕ ਵਿਸ਼ੇਸ਼ ਆਕ੍ਰਿਤੀ ਬਣੀ ਹੋਈ ਹੈ। ਅਗਲੇ ਸਟੈਪ ਦੇ ਵਿੱਚ ਆ ਜਿਹੜੇ ਬਾਹਰਲੇ ਪਾਸੇ ਨੂੰ ਮੂੰਹ ਸੀ ਇਹਨਾਂ ਕਰਵਾਂ ਦੇ, ਇਹ ਅੰਦਰਲੇ ਪਾਸੇ ਨੂੰ ਹੋ ਜਾਂਦੇ ਆ ਤੇ ਆ ਰੇਖਾ ਵੱਧ ਜਾਂਦੀ, ਇੱਕ ਤਰ੍ਹਾਂ ਦਾ ਵਿਸ਼ੇਸ਼ ਡਿਜ਼ਾਈਨ ਬਣ ਜਾਂਦਾ। ਇਸੇ ਤਰ੍ਹਾਂ ਹੀ ਬੇਟਾ ਇਹਦੇ ਵਿੱਚ ਵੀ ਆ ਜਿਹੜੇ ਕਰਵਾਂ ਦੇ ਅੰਦਰਲੇ ਪਾਸੇ ਨੂੰ ਡਿਜ਼ਾਈਨ ਆ, ਇਹ ਬਾਹਰਲੇ ਪਾਸੇ ਨੂੰ ਚਲੇ ਜਾਣਗੇ। ਆਹ ਰੇਖਾ ਥੋੜ੍ਹੀ ਜਿਹੀ ਵੱਡੀ ਹੋ ਕੇ ਤੇ ਵਿਸ਼ੇਸ਼ ਪ੍ਰਕਾਰ ਦਾ ਇੱਦਾਂ ਦਾ ਡਿਜ਼ਾਈਨ ਹੀ ਹੈ ਜਿਹੜਾ ਉਹ ਬਣ ਜਾਊਗਾ। ਤਾਂ ਡੀ ਵਨ ਆਕ੍ਰਿਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ ਬੇਟਾ। ਜਦੋਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਤੇ ਸਾਨੂੰ ਪਤਾ ਲੱਗ ਜਾਂਦਾ ਹੈ। ਡੀ ਵਨ ਆਕ੍ਰਿਤੀ ਨੂੰ as a right answer tick ਕਰ ਦੇਵਾਂਗੇ। ਸੋ ਬੇਟਾ ਇਹ ਸੀਗਾ ਇਸ ਸੈੱਟ ਦਾ ਸਵਾਲ ਨੰਬਰ ਚਾਲੀ, ਤੇ ਇਹਦੇ ਨਾਲ ਹੀ ਬੇਟਾ ਆਪਾਂ ਇਸ ਵੀਡੀਓ ਨੂੰ ਵਾਈਂਡ ਅਪ ਕਰਦੇ ਹਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।